ਪਰ ਇਹਦੇ 'ਚ ਉਹਨਾਂ ਦਾ ਕੋਈ ਕਿਸੇ ਕਿਸਮ ਦਾ ਰੋਲ ਨਹੀਂ, ਕਿਉਂਕਿ ਉਹ ਇੱਕ ਧਾਰਮਿਕ ਸ਼ਖਸੀਅਤ ਹੈ। ਈਵਨ ਕਿ ਵਰਲਡ ਦੇ ਅੰਦਰ ਜੋ ਸਿੱਖ ਜਿਹੜੇ ਸ਼ਖਸੀਅਤ ਹਨ, ਉਹਨਾਂ ਦਾ ਨੰਬਰ ਵਨ ਰੇਟਿੰਗ ਵਿੱਚ ਆ ਚੁੱਕਾ ਹੋਇਆ ਹੈ। ਚਾਰ ਪੰਜ ਸਾਲ ਪਹਿਲੇ ਵੀ ਹਰ ਵਾਰੀ ਤਿੰਨ ਚਾਰ ਵਾਰੀ ਇਹਦੀ ਰੇਟਿੰਗ ਹੋਈ ਹੈ ਤੇ ਜਥੇਦਾਰ ਸਾਹਿਬ ਦਾ ਨੰਬਰ ਵਨ ਹੀ ਆਇਆ ਹੋਇਆ। ਸੋ ਇਸ ਲਈ ਇਹਦੇ 'ਚ ਕੋਈ ਦੁਵਿਧਾ 'ਚ ਪੈਣ ਦੀ ਜ਼ਰੂਰਤ ਨਹੀਂ। ਉਹ ਬੜੇ ਸੱਚੇ ਸੁੱਚੇ ਇਨਸਾਨ ਹਨ ਔਰ ਗੁਰੂ ਘਰ ਦੀ ਪੂਰੀ ਮਰਿਆਦਾ ਮੁਤਾਬਕ ਉੱਥੇ ਉਹ ਸੇਵਾ ਕਰ ਰਹੇ। ਔਰ ਇਸ ਤੋਂ ਇਲਾਵਾ ਮੈਂ ਇਹ ਚਾਵਲਾ ਸਾਹਿਬ ਨੇ, ਮੈਂ ਖਿਆਲ ਮੇਰੇ ਤਰੀਕੇ ਨਾਲ ਉਹਨਾਂ ਥੱਲੇ ਲਗਾਏ ਕੁਝ ਹੈਗਾ। ਮੈਂ ਤੇ ਜਥੇਦਾਰ ਸਾਹਿਬ ਜੀ ਬਾਬਾ ਕੁਲਵੰਤ ਸਿੰਘ ਜੀ ਦੇ ਬਾਰੇ ਮਤਲਬ ਕਨਫਰਮੇਸ਼ਨ ਦੇ ਸਕਦਾ ਕਿ ਵੀ ਉਹ ਸੱਚੇ ਸੁੱਚੇ ਉਹਨਾਂ ਨੇ ਸੇਵਾ ਨਿਭਾ ਰਹੇ।
ਕਿੰਨੇ ਕੁ ਸਾਹਿਬ, ਕਿੰਨੇ ਕੁ ਬੰਦੇ ਜਿਹੜੇ ਪਾਠ ਪਾ ਕੇ ਆਉਂਦੇ ਹੈ, ਆਉਂਦੇ ਨਹੀਂ ਹੈਗੇ?
ਹਾਂਜੀ। ਹਾਂ, ਕਾਫੀ ਨਹੀਂ ਆਉਂਦੇ ਜੀ।
ਕਿੰਨੇ ਪਰਸੈਂਟ ਹੈ ਉਹ?
ਪਰਸੈਂਟੇਜ ਵਾਈਜ਼ ਤੇ ਕਹਿ ਸਕਦਾ, ਐਵਰੇਜ ਜਿਹੜੀ ਉੱਥੇ ਜੀ ਪੰਜਾਹ ਤੋਂ ਉੱਥੇ ਪ- ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ ਜੀ, ਜਿਹਦੇ ਵਿੱਚੋਂ ਕੋਈ ਪੰਜਾਹ ਪਰਸੈਂਟ ਦੇ ਕਰੀਬ ਆਲਮੋਸਟ ਹਾਜ਼ਰੀ ਲੱਗਦੀ ਹੈ ਜੀ। ਹਾਂ, ਔਰ ਕਈ ਇਹੋ ਜਿਹੇ ਵੀ ਸੱਜਣ ਹੁੰਦੇ, ਤੁਰੰਤ ਆ ਕੇ ਆਏ ਹੁੰਦੇ ਨੇ, ਕਹਿੰਦੇ ਸਾਡਾ ਅਖੰਡ ਪਾਠ ਸਾਹਿਬ ਰੱਖ ਦਿਓ, ਅਸੀਂ ਲੰਗਰ ਭੇਟਾ ਦੀ ਵੀ ਦੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੀ ਸਾਰੇ ਪੱਤਰਕਾਰ ਵੀਰਾਂ ਭੈਣਾਂ ਦਾ ਅਸੀਂ ਡੀ ਪੀ ਸਿੰਘ ਵੱਲੋਂ, ਚਾਵਲਾ ਜੀ, ਸਰ ਸੁਰਿੰਦਰ ਸਿੰਘ ਜੀ ਵੱਲੋਂ ਜੀ ਆਇਆਂ ਕਹਿੰਦੇ ਹਾਂ। ਅੱਜ ਜੋ ਚਾਵਲਾ ਸਾਹਿਬ ਨੇ ਪ੍ਰੈਸ ਕਾਨਫਰੰਸ ਅਰੇਂਜ ਕੀਤੀ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਆਪ ਜੀ ਨੂੰ ਪਤਾ ਹੈ ਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜੋ ਅਖੰਡ ਪਾਠ ਸਾਹਿਬ ਬਾਰੇ ਜੋ ਮਿਸਐਪਰੋਪਰੀਏਸ਼ਨ ਆਫ ਫੰਡਸ ਦਾ ਮਾਮਲਾ ਤੁਹਾਡੇ ਸਾਹਮਣੇ ਨੋਟਿਸ ਵਿੱਚ ਆਇਆ, ਉਹਦੇ ਬਾਰੇ ਜਥੇਦਾਰ ਸਾਹਿਬ ਤੇ ਵੀ ਐਲੀਗੇਸ਼ਨ ਲੱਗੇ ਹਨ। ਮੇਰੇ ਮੁਤਾਬਕ, ਕਿਉਂਕਿ ਦਾਸ ਨੇ ਉੱਥੇ ਸੱਤ ਸਾਲ ਪੰਜ ਮਹੀਨੇ ਐਸ ਸੀ ਓ ਦੇ ਤੌਰ ਤੇ ਸੇਵਾ ਕੀਤੀ, ਕਿਉਂਕਿ ਜੋ ਮੈਂ ਪੰਜਾਬ ਸੀਡ ਬੈਂਕ ਵਿੱਚ ਡਿ- ਆਪਣੇ ਜ਼ੋਨਲ ਮੈਨੇਜਰ ਰਾਜਸਥਾਨ ਦੇ ਤੌਰ ਤੇ ਕੰਮ ਕਰ ਰਿਹਾ ਸੀ, ਬੈਂਕ ਵੱਲੋਂ ਮੈਨੂੰ ਸਪੈਸ਼ਲ ਤੌਰ ਤੇ ਗੁਰਤਾ ਗੱਦੀ ਸੈਲੀਬ੍ਰੇਸ਼ਨ ਲਈ ਉੱਥੇ ਭੇਜਿਆ ਗਿਆ, ਕਿਉਂਕਿ ਫੰਡ ਦਾ ਕਾਫੀ ਉੱਥੇ ਇਨਵੈਸਟਮੈਂਟ ਹੋਣੀ ਸੀ। ਔਰ ਜਿਵੇਂ ਅਯੁੱਧਿਆ ਦਾ ਅਰੇਂਜਮੈਂਟ ਹੋਇਆ, ਉਵੇਂ ਹੀ ਗੁਰਤਾ ਗੱਦੀ ਤੇ ਅ, ਆਪਣੇ ਜਾਂ ਤਿੰਨ ਸੌ ਸਾਲਾ ਸੈਲੀਬ੍ਰੇਸ਼ਨ ਸੀ, ਇਸ ਲਈ ਸਪੈਸ਼ਲ ਤੌਰ ਤੇ ਦਾਸ ਦੀ ਡਿਊਟੀ ਲੱਗੀ। ਮਹਾਰਾਜ ਨੇ ਕਿਰਪਾ ਕੀਤੀ, ਆਪਣੇ ਟੈਨਿਓਰ ਸੱਤ ਸਾਲ ਪੰਜ ਮਹੀਨੇ ਉੱਥੇ ਸੀਓ ਦੇ ਤੌਰ ਤੇ ਕੰਟੀਨਿਊਸ ਕੰਮ ਕੀਤਾ। ਉਸ ਤੋਂ ਬਾਅਦ ਮਹਾਰਾਜ ਨੇ ਹੋਰ ਕਿਰਪਾ ਕੀਤੀ, ਇੱਧਰ ਆ ਗਿਆ, ਦੁਬਾਰਾ ਵੀ ਅਪਰਚੁਨਿਟੀ ਮਿਲੀ। ਪਰ ਕਹਿਣ ਦਾ ਭਾਵ ਇਹ ਹੈ ਕਿ ਜੋ ਉੱਥੇ ਅਰੇਂਜਮੈਂਟ ਹੋਏ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਅਖੰਡ ਪਾਠ ਸਾਹਿਬ ਬਾਰੇ, ਉਹਦੇ ਬਾਰੇ ਜਥੇ ਸਾਹਿਬ ਜਥੇਦਾਰ ਸਾਹਿਬ ਦਾ ਜੋ ਮੈਂ ਸੁਣਿਆ ਹੈਗਾ, ਵੀਡੀਓ ਵੀ ਦੇ ਅ, ਸੁਣੀ ਹੈਗੀ, ਉਹਦੇ ਮੁਤਾਬਕ ਕਲੈਰੀਫਿਕੇਸ਼ਨ ਦੇਣੀ ਚਾਹਾਂਗਾ, ਕਿਉਂਕਿ ਸੰਤ ਬਾਬਾ ਕੁਲਵੰਤ ਸਿੰਘ ਜੀ ਬੜੇ ਹੀ ਸੱਚੇ ਸੁਚੱਜੇ ਜਥੇਦਾਰ ਸਾਹਿਬ ਹਨ। ਉਹਨਾਂ ਦੀ ਬਹੁਤ ਹੀ ਤਕੜੀ ਸੇਵਾ ਹੈ, ਜਿਹੜੀ ਕਿ ਨਿਭਾਉਣੀ ਬਹੁਤ ਹੀ ਮੁਸ਼ਕਲ ਹੈ।
ਇੱਕ ਤੇ ਉਹਨਾਂ ਨੂੰ ਜੋ ਉੱਥੋਂ ਦੇ ਸਿਸਟਮ ਦੇ ਮੁਤਾਬਕ, ਮਰਿਆਦਾ ਮੁਤਾਬਕ ਬੈਚਲਰ ਰਹਿਣਾ ਪੈਂਦਾ, ਜਿਹਨੇ ਜਥੇਦਾਰ ਸਾਹਿਬ ਦੀ ਆਪਣੀ ਡਿਊਟੀ ਨਿਭਾਉਣੀ ਹੋਵੇ, ਔਰ ਛੇ ਸੱਤ ਵਾਰੀ ਜੋ ਉੱਪਰ ਸੇਵਾ ਕਰਨ ਲਈ ਜਾਣਾ ਪੈਂਦਾ ਤਖਤ ਸੱਚਖੰਡ ਸ੍ਰੀ ਹਜ਼ੂਰ, ਹਰ ਵਾਰੀ ਉਹਨਾਂ ਨੂੰ ਇਸ਼ਨਾਨ ਕਰਕੇ ਜਾਣਾ ਪੈਂਦਾ। ਸੋ ਆਪ ਜੀ ਨੂੰ ਪਤਾ ਹੈ ਕਿ ਕਿੰਨੀ ਕਠਿਨ ਇਹ ਉੱਥੋਂ ਦੀ ਸੇਵਾ ਹੈਗੀ ਹੈ। ਉਸ ਤੋਂ ਇਲਾਵਾ ਜੋ ਮਹਾਰਾਸ਼ਟਰ ਐਕਟ ਬਣਿਆ ਹੋਇਆ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਅਬਚਲ ਨਗਰ ਲਈ, ਉੱਨੀ ਸੌ ਛਪੰਜਾ ਦਾ ਐਕਟ ਹੈ, ਉਹਦੇ ਮੁਤਾਬਕ ਸਾਰੀ ਜ਼ਿੰਮੇਵਾਰੀ ਆਪਣੇ ਸੁਪਰਡੈਂਟੈਂਟ ਦੀ ਹੁੰਦੀ ਹੈ। ਜਥੇਦਾਰ ਸਾਹਿਬ ਦਾ ਜੋ ਰੋਲ ਹੈ, ਉਹ ਸਿਰਫ ਉੱਪਰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਜੋ ਧਾਰਮਿਕ ਮਾਮਲੇ ਹਨ, ਉਹਨਾਂ ਲਈ ਉਹਨਾਂ ਦੇ ਵੱਲੋਂ ਗੁਰਮਤਾ ਪਾਸ ਕਰਵਾਇਆ ਜਾਂਦਾ। ਉਹ ਵੀ ਪੰਜ ਪਿਆਰੇ ਸਾਹਿਬਾਨ ਦੀ ਮੀਟਿੰਗ ਉਹ ਸੱਦ ਕੇ ਕਰਦੇ ਨੇ, ਜਿਹਦੇ ਵਿੱਚ ਆਫਿਸ ਦਾ ਜੋ ਇੱਕ ਹੈੱਡ ਕਲਰਕ ਹੈ ਕਮੇਟੀ ਵਿਭਾਗ ਦਾ, ਉਹਦੇ ਪਾਰਟੀਸਪੇਟ ਕਰਦਾ। ਉਹ ਪੂਰੀ ਪ੍ਰੋਸੀਡਿੰਗ ਤਿਆਰ ਕਰਵਾ ਕੇ ਆਫਿਸ ਸਬਮਿਟ ਕਰਦਾ। ਉਸ ਤੋਂ ਬਾਅਦ ਉਹਦਾ ਰੈਜੂਲੇਸ਼ਨ ਪਾਸ ਹੋ ਕੇ ਉਹ ਇੰਪਲੀਮੈਂਟੇਸ਼ਨ ਹੁੰਦੀ ਹੈ। ਸੋ ਇਸ ਲਈ ਜੋ ਅਖੰਡ ਪਾਠ ਸਾਹਿਬ ਦਾ ਜੋ ਕਲੈਰੀਫਿਕੇਸ਼ਨ ਹੈ, ਉਹਦੇ ਜਥੇਦਾਰ ਸਾਹਿਬ ਦਾ ਇਹਦੇ 'ਚ ਘੁਟਾਲੇ 'ਚ ਕੋਈ ਰੋਲ ਨਹੀਂ, ਕਿਉਂਕਿ ਬਿੱਲ ਜੋ ਪਾਸ ਹੁੰਦੇ ਹਨ, ਉਹ ਅਖੰਡ ਪਾਠ ਸਾਹਿਬ ਇੰਚਾਰਜ ਵੱਲੋਂ ਉੱਥੇ ਅਰੇਂਜ ਕੀਤਾ ਜਾਂਦਾ। ਉਸ ਤੋਂ ਬਾਅਦ ਇੰਟਰਨਲ ਆਡਿਟ ਹੁੰਦੀ ਹੈ। ਇੰਟਰਨਲ ਆਡਿਟ ਤੋਂ ਬਾਅਦ ਉਹ ਸੁਪਰਡੈਂਟੈਂਟ ਕੋਲ ਬਿੱਲ ਪਾਸ ਹੋਣ ਲਈ ਪੇਸ਼ ਕੀਤਾ ਜਾਂਦਾ ਹੈ ਔਰ ਸੁਪਰਡੈਂਟੈਂਟ ਉਹਨੂੰ ਪਾਸ ਕਰਕੇ ਪੇਮੈਂਟ ਲਈ ਅੱਗੋਂ ਭੇਜ ਦਿੰਦਾ ਕੈਸ਼ੀਅਰ ਕੋਲ ਅਤੇ ਪੇਮੈਂਟ ਇਹਦੀ ਕੀਤੀ ਜਾਂਦੀ ਹੈ। ਸੋ ਜਥੇਦਾਰ ਸਾਹਿਬ ਦਾ ਸਿਰਫ ਧਾਰਮਿਕ ਕੰਮਾਂ ਲਈ ਗੁਰਮਤਾ ਇੱਕ ਰਿਕਮੈਂਡੇਸ਼ਨ ਦੇ ਤੌਰ 'ਤੇ ਪੰਜ ਪਿਆਰੇ ਸਾਹਿਬ ਵੱਲੋਂ ਆਫਿਸ ਵੱਲੋਂ ਸਬਮਿਟ ਹੁੰਦਾ, ਉਹ ਵੀ ਜੋ ਆਫਿਸ ਅੱਗੋਂ ਇੰਪਲੀਮੈਂਟ ਕਰਨਾ ਚਾਹੇ ਤੇ ਉਹ ਕਰਦਾ ਹੈਗਾ। ਸੋ ਇਹ ਮੈਂ ਕਲੈਰੀਫਿਕੇਸ਼ਨ ਦਿਆਂਗਾ। ਇਸ ਬਾਰੇ ਤੁਹਾਡਾ ਕੋਈ ਕੁਐਸਚਨ ਹੋਵੇ, ਉਹ ਜ਼ਰੂਰ ਕੀਤਾ ਜਾ ਸਕਦਾ। ਆਪ ਜੀ ਨੇ ਦੇਖਿਆ ਕਿ ਵੀਡੀਓ ਬੜੀ ਹੋਈ ਹੈ, ਜਿਹਦੇ ਨਾਲ ਸੰਤ ਬਾਬਾ ਕੁਲਵੰਤ ਸਿੰਘ ਜੀ ਦੇ ਉੱਤੇ ਵੀ ਇਹ ਕਾਫੀ ਐਲੀਗੇਸ਼ਨ ਜਾਂ ਟਾਈਪ ਕਹਿ ਜਾ ਰਹੇ ਲੋਕ ਜੋ ਕਲੈਰੀਫਿਕੇਸ਼ਨ, ਪਰ ਇਹਦੇ 'ਚ ਉਹਨਾਂ ਦਾ ਕੋਈ ਕਿਸੇ ਕਿਸਮ ਦਾ ਰੋਲ ਨਹੀਂ, ਕਿਉਂਕਿ ਉਹ ਇੱਕ ਧਾਰਮਿਕ ਸ਼ਖਸੀਅਤ ਹੈ। ਈਵਨ ਕਿ ਵਰਲਡ ਦੇ ਅੰਦਰ ਜੋ ਸਿੱਖ ਜਿਹੜੇ ਸ਼ਖਸੀਅਤ ਹਨ, ਉਹਨਾਂ ਦਾ ਨੰਬਰ ਵਨ ਰੇਟਿੰਗ ਵਿੱਚ ਆ ਚੁੱਕਾ ਹੋਇਆ ਚਾਰ ਪੰਜ ਸਾਲ ਪਹਿਲੇ ਵੀ। ਹਰ ਵਾਰੀ ਤਿੰਨ ਚਾਰ ਵਾਰੀ ਇਹਦੀ ਰੇਟਿੰਗ ਹੋਈ ਹੈ ਅਤੇ ਜਥੇਦਾਰ ਸਾਹਿਬ ਦਾ ਨੰਬਰ ਵਨ ਹੀ ਆਇਆ ਹੋਇਆ। ਸੋ ਇਸ ਲਈ ਇਹਦੇ 'ਚ ਕੋਈ ਦੁਵਿਧਾ 'ਚ ਪੈਣ ਦੀ ਜ਼ਰੂਰਤ ਨਹੀਂ। ਉਹ ਬੜੇ ਸੱਚੇ ਸੁੱਚੇ ਇਨਸਾਨ ਹਨ ਔਰ ਗੁਰੂ ਘਰ ਦੀ ਪੂਰੀ ਮਰਿਆਦਾ ਮੁਤਾਬਕ ਉੱਥੇ ਉਹ ਸੇਵਾ ਕਰ ਰਹੇ। ਔਰ ਇਸ ਤੋਂ ਇਲਾਵਾ ਮੈਂ ਇਹ ਚਾਵਲਾ ਸਾਹਿਬ ਨੇ ਮੈਂ ਖਿਆਲ ਮੇਰੇ ਟੈਨਿਓਰ 'ਚ ਪੱਚੀ ਤੋਂ ਵਾਰੀ ਉੱਤੇ ਵਿਜ਼ਿਟ ਕੀਤਾ ਹੋਣਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਜਿਹੜਾ ਤੇਰ੍ਹਾਂ ਹੀ ਤੇਰ੍ਹਾਂ ਮਿਸ਼ਨ ਹੈ, ਉੱਥੇ ਆਈ ਕੈਂਪ ਦਾ ਅਰੇਂਜਮੈਂਟ ਕਰਦੇ ਹਨ।
ਸਾਲ ਹੀ ਦੋ ਦੋ ਵਾਰੀ ਵੀ ਅਰੇਂਜਮੈਂਟ ਉੱਥੇ ਆਈ ਕੈਂਪ ਲੱਗੇ, ਤਿੰਨ ਵਾਰੀ ਵੀ ਲੱਗੇ। ਈਵਨ ਕਿ ਇੱਕ ਵਾਰੀ ਕੈਂਪ ਲੱਗਾ, ਤੀਜੇ ਚੌਥੇ ਦਿਨ ਕੀਨੀਆ ਦੀ ਸੰਗਤ ਨੇ ਰਿਕੁਐਸਟ ਕੀਤੀ ਕਿ ਇੱਥੇ ਆਈ ਕੈਂਪ ਦਾ ਆਰਗੇਨਾਈਜ਼ ਕੀਤਾ ਜਾਏ, ਤੇ ਮੈਂ ਡਾਕਟਰ ਸੱਭਰਵਾਲ ਜੀ, ਜੋ ਇੱਥੋਂ ਦੇ ਜਨਰਲ ਸੈਕਟਰੀ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ, ਉਹਨਾਂ ਨੂੰ ਬੇਨਤੀ ਕੀਤੀ ਕਿ ਵੀ ਇਹ ਕੀਨੀਆ ਦੀ ਸੰਗਤ ਨੇ ਦੁਬਾਰਾ ਆਈ ਕੈਂਪ ਲਗਾਉਣ ਲਈ ਬੇਨਤੀ ਕੀਤੀ ਹੈ ਤੇ ਤੁਸੀਂ ਇੱਥੇ ਆਈ ਕੈਂਪ ਆਰਗੇਨਾਈਜ਼ ਕਰੋ। ਔਰ ਡਾਕਟਰ ਸੱਭਰਵਾਲ ਜੀ ਨੇ ਦੇਰ ਨਹੀਂ ਕੀਤੀ, ਕਹਿੰਦੇ ਅਸੀਂ ਹਾਜ਼ਰ ਹਾਂ ਸੇਵਾ ਲਈ, ਕਿਉਂਕਿ ਇਹ ਮਨੁੱਖਤਾ ਦੀ ਸੇਵਾ ਹੈ, ਤੇ ਉੱਥੇ ਪਹੁੰਚ ਕੇ ਉਹਨਾਂ ਨੇ ਹੋਰ ਸੇਵਾ ਕੀਤੀ। ਇਸੇ ਤਰੀਕੇ ਨਾਲ ਉੱਥੇ ਜੋ ਪੁਲਿਸ ਡਿਪਾਰਟਮੈਂਟ ਲਈ ਸਪੈਸ਼ਲ ਆਈ ਕੈਂਪ ਦਾ ਮੈਡੀਕਲ ਕੈਂਪ ਸਪੈਸ਼ਲ ਤੌਰ 'ਤੇ ਲਗਵਾਇਆ ਗਿਆ, ਬਿਸ਼ਨੋਈ ਸਾਹਿਬ ਉੱਥੇ ਆਈ ਜੀ ਸਾਹਿਬ ਹੁੰਦੇ ਸੀ, ਉਹਨਾਂ ਦੀ ਰਿਕੁਐਸਟ 'ਤੇ। ਸੋ ਕਹਿਣ ਦਾ ਭਾਵ ਹੈ ਕਿ ਉੱਥੇ ਜਿਹੜੀ ਧਾਰਮਿਕ ਜੋ ਜਿੰਨੀਆਂ ਵੀ ਸੇਵਾਵਾਂ ਹਨ, ਉਹਦੇ ਕੋਈ ਮਰਿਆਦਾ ਦੇ ਵਿੱਚ ਉਹਦੇ ਸਿਰਫ ਜਥੇਦਾਰ ਸਾਹਿਬ ਦਾ ਰਿਕਮੈਂਡੇਸ਼ਨ ਲਿੱਤੀਆਂ ਜਾਂਦੀਆਂ, ਉਹ ਅੱਗੋਂ ਚਾਰ ਤੇ ਪੰਜ ਪਿਆਰੇ ਸਾਹਿਬ ਦੀ ਮੀਟਿੰਗ ਕਰਕੇ ਸਾਨੂੰ ਆਫਿਸ ਦੇ ਸਬਮਿਟ ਕਰਦੇ ਹਨ। ਹੁਣ ਕੋਈ ਤੁਹਾਡਾ ਕੁਐਸਚਨ ਹੋਵੇ ਇਸ ਬਾਰੇ, ਉਹ ਤੁਸੀਂ ਕਰ ਸਕਦੇ ਹੋ।
ਟੋਟਲ ਛੱਤੀ ਲੱਖ ਰੁਪਏ ਦਾ ਮਾਮਲਾ ਹੈ ਜੀ, ਪਿਛਲੇ ਦੋ ਹਜ਼ਾਰ ਸੋਲਾਂ ਤੋਂ ਉੱਨੀ ਤੱਕ ਦਾ ਹੈ।
ਹਾਂਜੀ, ਛੱਤੀ ਲੱਖ ਤੋਂ ਉੱਤੇ ਦਾ ਜੀ। ਹਾਂਜੀ ਹਾਂਜੀ।
ਇਹ ਸਾਰਾ ਮਤਲਬ ਤਿੰਨ ਸਾਲ ਤੱਕ ਇਹ ਪ੍ਰੋਜੈਕਟ ਮਤਲਬ ਜਿਹੜਾ ਚੱਲਦਾ ਰਿਹਾ, ਕਿਸ ਤਰੀਕੇ ਨਾਲ ਚੱਲਦਾ ਰਿਹਾ? ਤਿੰਨ ਸਾਲਾਂ ਤੱਕ ਕਿਸੇ ਨੇ ਲੇਖਾ ਜੋਖਾ ਨਹੀਂ ਦੇਖਿਆ। ਅੱਜ ਚੌਵੀ 'ਚ ਬੈਠੇ ਆ ਤੇ ਚੌਵੀ 'ਚ ਮਾਮਲਾ ਸਾਹਮਣੇ ਆਉਣਾ, ਮਤਲਬ ਪੰਜ ਸਾਲਾਂ ਬਾਅਦ ਮਾਮਲਾ ਸਾਹਮਣੇ ਆ ਰਿਹਾ ਹੈ। ਇਹ ਕਿਵੇਂ ਸਾਰਾ ਕੁਝ ਸੰਭਵ ਹੋਇਆ?
ਮਾਮਲਾ ਤੇ ਦੋ ਹਜ਼ਾਰ ਵੀਹ 'ਚ ਆ ਚੁੱਕਾ ਸੀ ਤੇ ਥਾਨ ਸਿੰਘ ਜੋ ਤੁਸੀਂ ਕਹਿ ਰਹੇ ਹੋ ਪਹਿਲਾਂ ਸਸਪੈਂਡ ਹੋ ਚੁੱਕਾ ਹੋਇਆ ਸੀ।
ਠੀਕ ਹੈ।
ਆਪ ਜੀ ਨੇ ਉਹ ਵੀਡੀਓ ਵਿੱਚ ਸੁਣਿਆ ਵੀ ਹੋਣਾ ਡਾਕਟਰ ਪਸੀਚਾ ਜੀ ਨੇ, ਜਿਨ੍ਹਾਂ ਨੇ ਕਿ ਆਪਣੇ ਵਕੀਲ ਦੀ ਕੰਸਲਟੇਸ਼ਨ ਨਾਲ ਉਹਨੂੰ ਰੀਇਨਸਟੇਟ ਕਰਨ ਲਈ ਉਹਨਾਂ ਦੀ ਕੰਸਲਟੇਸ਼ਨ ਲੈ ਕੇ ਹੀ ਕੀਤਾ, ਉਹਦੇ ਦੁਆਰਾ ਹੈਗਾ ਮਾਮਲਾ। ਤੇ ਦੋ ਹਜ਼ਾਰ ਵੀਹ 'ਚ ਇਹ
ਇਹ ਕਿਵੇਂ ਕਿਵੇਂ ਕੀਤਾ ਗਿਆ? ਮਤਲਬ ਇਹ ਫੋਨ ਤੇ ਡਿਟੇਲ ਆਉਂਦੀ ਸੀ ਜਾਂ ਕਿਸ ਤਰੀਕੇ ਨਾਲ ਪਾਠ ਕਰਾਏ ਜਾਂਦੇ ਸੀ, ਕੀ ਸਾਰਾ ਕੁਝ ਸੀਗਾ?
ਉੱਥੇ ਅੰਦਾਜ਼ਾ ਚਾਲੀ ਹਜ਼ਾਰ ਤੋਂ ਉੱਥੇ ਪਾਠ ਅਖੰਡ ਪਾਠ ਸਾਹਿਬ ਪੈਂਡਿੰਗ ਚੱਲ ਰਹੇ ਸੀ, ਤੇ ਉਹਦਾ ਜਈ ਮਹੀਪਾਲ ਸਿੰਘ ਜੋ ਹੈ ਇੰਚਾਰਜ ਅਸੀਂ ਅਖੰਡ ਪਾਠ ਸਾਹਿਬ ਦਾ, ਉਹਦੇ ਵੱਲੋਂ ਇਸ ਤਰੀਕੇ ਨਾਲ ਇਹ ਜਾਲੀ ਬਿੱਲ ਬਣੇ ਤੇ ਜਾਲੀ ਫੋਨਾਂ ਦੇ ਉੱਤੇ ਹੀ ਇਹ ਚੱਲਦਾ ਰਿਹਾ ਜੀ,
ਠੀਕ ਹੈ। ਮਤਲਬ ਸਿਰਫ ਬਿੱਲ ਬਣਾਏ ਜਾਂਦੇ ਸੀ, ਪਾਠ ਨਹੀਂ ਹੁੰਦਾ ਸੀ।
ਪਾਰ ਨਹੀਂ ਸੀ ਆਉਂਦੀ। ਆਪ ਜੀ ਨੇ ਉਹ ਵੀਡੀਓ ਦੇਖੀ ਹੋਣੀ, ਉਹਦੇ 'ਚ ਸਾਰੇ ਪੁਆਇੰਟ ਕਲੀਅਰ। ਮੇਰਾ ਤਾਂ ਸਿਰਫ ਜਥੇਦਾਰ ਸਾਹਿਬ ਦੇ ਬਾਰੇ ਪੁਆਇੰਟ ਹੈਗਾ ਕਿ ਵੀ ਉਹ ਉਹ ਬੜੇ ਸੱਚੇ ਸੁੱਚੇ ਹੈਗੇ ਨੇ, ਬਾਕੀ ਤਾਂ ਕਿਸੇ ਦਾ ਕਿਹਾ ਨਹੀਂ ਜਾ ਸਕਦਾ ਜੋ ਸਟਾਫ ਮੈਂਬਰ ਹੈ।
ਮਾਮਲੇ ਨੂੰ ਲੈ ਕੇ ਐਫ ਆਈ ਆਰ ਕਿਹਨਾਂ ਦੇ ਖਿਲਾਫ ਦਰਜ ਹੋਈ ਜਾਂ ਕਿਹਨਾਂ ਦੇ ਖਿਲਾਫ ਕਾਰਵਾਈ ਹੋਈ ਹੋਈ ਹੈ?
ਇੱਕ ਤੇ ਜੋ ਅਖੰਡ ਪਾਠ ਸਾਹਿਬ ਇੰਚਾਰਜ ਸੀ ਉਸ ਟਾਈਮ ਦਾ ਮਹੀਪਾਲ ਸਿੰਘ, ਦੂਜਾ ਥਾਨ ਸਿੰਘ ਬੰਗਈ ਜੋ ਆਫੀਸ਼ੀਏਟ ਕਰ ਰਿਹਾ ਸੀ ਐਜ਼ ਸੁਪਰੀਟੈਂਡੈਂਟ, ਕਿਉਂਕਿ ਸੁਪਰੀਟੈਂਡੈਂਟ ਹੀ ਇੰਚਾਰਜ ਹੁੰਦਾ ਸਾਰੇ ਬਿੱਲ ਪੇਮੈਂਟ ਕਰਨ ਲਈ ਉਹਨੂੰ ਅਧਿਕਾਰ ਹੈਗੇ।
ਹਾਂਜੀ। ਦੂਜਾ ਸੁਪਰਡੈਂਟ ਤੇ ਹੋ ਗਿਆ, ਤੀਜਾ?
ਹਾਂਜੀ, ਤੇ ਜੋ ਇੰਟਰਨਲ ਆਡੀਟਰ ਸੀ ਤਰਨ ਸਿੰਘ ਝੀਲਦਾਰ, ਉਹ ਇੰਟਰਨਲ ਆਡੀਟਰ ਸੀ, ਉਹਦੇ ਵੱਲੋਂ ਇੱਕ ਜਿਹੜਾ ਅਖੰਡ ਪਾਠ ਸਾਹਿਬ ਦਾ ਇੰਚਾਰਜ ਸੀ, ਇਹ ਤੇ ਮਹੀਪਾਲ ਸਿੰਘ ਕਲਰਕ ਹੈ ਨਾ ਜੀ ਜਿਹੜਾ, ਇੱਕ ਇੰਚਾਰਜ ਸੀ ਰਵਿੰਦਰ ਸਿੰਘ, ਬੁੰਗਈ।
ਹਾਂਜੀ।
ਰਵਿੰਦਰ ਸਿੰਘ ਦੇ ਮਤਲਬ ਇੰਚਾਰਜ ਨੂੰ ਇਸ ਕਰਕੇ ਸਸਪੈਂਡ ਕੀਤਾ ਗਿਆ ਤੇ ਉਹ ਮਹੀਪਾਲ ਸਿੰਘ ਨੂੰ, ਧਰਮ ਸਿੰਘ ਚੀਲਦਾਰ ਨੂੰ ਇਸ ਲਈ ਕੀਤਾ ਗਿਆ, ਇੰਟਰਨਲ ਆਡਿਟ 'ਚ ਉਹਨੇ ਪੁਆਇੰਟ ਆਊਟ ਨਹੀਂ ਕੀਤਾ। ਤੇ ਥਾਂ ਸਿੰਘ।
ਭੇਟਾ ਭੇਟਾ ਰਾਸ਼ੀ ਕਿੰਨੀ ਹੁੰਦੀ ਹੈ ਜੀ?
ਹਾਂਜੀ,
ਅਖੰਡ ਪਾਠ ਸਾਹਿਬ ਦੀ ਕਿੰਨੀ ਭੇਟਾ ਰਾਸ਼ੀ ਹੈ?
ਭੇਟਾ ਤੇ ਹੁਣ ਮੇਰੇ ਖਿਆਲ ਪਚਾਸੀ ਸੌ, ਉਸ ਟਾਈਮ ਦੀ ਮੈਨੂੰ ਯਾਦ ਨਹੀਂ ਹੈਗੀ ਜੀ।
ਉਸ ਟਾਈਮ ਆਈਡੀਆ ਹੁਣ ਕਿੰਨੀ ਹੈ? ਦਸ ਲੱਖ, ਦਸ ਹਜ਼ਾਰ?
ਨਹੀਂ ਨਹੀਂ, ਇਕਵੰਜਾ ਸੌ ਹੋਣੀ ਜਾਂ ਉਸ ਟਾਈਮ ਤੇ ਮੈਨੂੰ ਯਾਦ ਨਹੀਂ ਹੈਗੀ ਕਿਉਂਕਿ
ਇਹ ਜਿਹੜੀ ਸੰਗਤ ਪਾਠ ਕਰਾਉਂਦੀ ਸੀ, ਇਹ ਮਤਲਬ ਫੋਨ ਦੇ ਉੱਤੇ ਬੁੱਕ ਕਰਵਾਇਆ ਜਾਂਦਾ ਸੀਗਾ?
ਹਾਂਜੀ, ਫੋਨ 'ਤੇ ਵੀ ਬੁੱਕ ਹੋ ਜਾਂਦੇ ਸੀ ਤੇ ਬਕਾਇਦਾ ਆਪਣੇ ਮੈਸੇਜ ਵੀ ਆਉਂਦੇ ਸੀ ਤੇ ਉੱਥੇ ਭੇਟਾ ਜਮ੍ਹਾਂ ਹੋ ਕੇ ਹੀ ਤਾਂ ਹੀ ਉਹਨਾਂ ਦੇ ਰੱਖੇ।
ਕਲੈਰੀਫਿਕੇਸ਼ਨ ਕਿਵੇਂ ਦਿੱਤੀ ਜਾਂਦੀ ਸੀ ਸੰਗਤ ਨੂੰ? ਮੰਨ ਲਓ ਜੇ ਤਿੰਨ ਸਾਲ ਇਹ ਸਭ ਕੁਝ ਚੱਲਦਾ ਰਿਹਾ, ਸੰਗਤ ਦੇ ਵਿੱਚੋਂ ਜਿਨ੍ਹਾਂ ਨੇ ਪਾਠ ਕਰਵਾਇਆ ਉਹ ਸ਼ਮੂਲੀਅਤ ਤਾਂ ਕਰਦੇ ਹੀ ਹੋਣਗੇ, ਉਹਨਾਂ ਨੂੰ ਕਲੈਰੀਫਿਕੇਸ਼ਨ, ਜਸਟੀਫਿਕੇਸ਼ਨ ਕਿਵੇਂ ਦਿੰਦੇ ਸੀਗੇ ਤੁਹਾਡਾ ਪਾਠ
ਨਹੀਂ, ਜਿਹੜੇ ਤੇ ਸ਼ਮੂਲੀਅਤ ਕਰਦੇ ਸੀ ਉਹਨਾਂ ਦੇ ਤੇ ਐਕਚੁਅਲੀ ਉੱਥੇ ਆ ਕੇ ਹਾਜ਼ਰੀ ਵੀ ਲੱਗਦੇ ਸੀ, ਸਿਰਪਾਓ ਵੀ ਲੈਂਦੇ ਸੀ ਜੀ, ਸਿਰਪਾਓ ਵੀ ਲੈਂਦੇ ਸੀ ਜੀ।
ਸਰੋਪਾਏ ਜਿਹੜੇ ਦਿੱਤੇ ਜਾਂਦੇ ਸੀ, ਸਰੋਪਾਉ ਉਹ ਹੁਕਮਨਾਮੇ ਤੇ, ਠੀਕ ਆ, ਉਹ ਅਰਜ਼ੀਆਂ ਹੁੰਦੀਆਂ ਸੀ, ਉਹ ਅਰਜ਼ੀਆਂ ਨੂੰ ਬਿੱਲਾਂ ਦੇ ਨਾਲ ਕਿਵੇਂ ਫਿਰ ਇਹ ਕੈਲਕੂਲੇਟ ਕਰਦੇ ਸੀ?
ਹਾਂ, ਤੇ ਹੁਕਮਨਾਮੇ ਵੀ ਦਿੱਤੇ ਜਾਂਦੇ, ਬਕਾਇਦਾ ਰਜਿਸਟਰ 'ਤੇ ਐਂਟਰੀਆਂ ਹੁੰਦੀਆਂ ਜੀ ਉਹਦੇ। ਹਾਂ, ਹਾਂਜੀ ਹਾਂਜੀ। ਇਹ ਮੇਰੇ ਨੋਟਿਸ ਨਹੀਂ ਹੈਗਾ ਕਿ ਵੀ ਕਿਸ ਤਰੀਕੇ ਨਾਲ ਉਹਨਾਂ ਥੱਲੇ ਲਗਾਏ ਕੁਝ ਹੈਗਾ। ਮੈਂ ਤੇ ਜਥੇਦਾਰ ਸਾਹਿਬ ਜੀ ਬਾਬਾ ਕੁਲਵੰਤ ਸਿੰਘ ਜੀ ਦੇ ਬਾਰੇ ਮਤਲਬ ਕਨਫਰਮੇਸ਼ਨ ਦੇ ਸਕਦਾ ਕਿ ਵੀ ਉਹ ਸੱਚੇ ਸੁੱਚੇ ਉਹਨਾਂ ਨੇ ਸੇਵਾ ਨਿਭਾ ਰਹੇ।
ਕਿੰਨੇ ਕੁ ਸਾਹਿਬ, ਕਿੰਨੇ ਕੁ ਬੰਦੇ ਜਿਹੜੇ ਪਾਠ ਕਰਕੇ ਆਂਦੇ ਹੈ, ਆਂਦੇ ਨਹੀਂ ਹੈਗੇ, ਕਿੰਨੇ ਪਰਸੈਂਟ ਹੈ ਉਹ?
ਹਾਂਜੀ, ਹਾਂ, ਕਾਫੀ ਨਹੀਂ ਆਉਂਦੇ ਜੀ। ਪਰਸੈਂਟੇਜ ਵਾਈਜ਼ ਤੇ ਕਹਿ ਸਕਦਾ ਐਵਰੇਜ ਜਿਹੜੀ ਉੱਥੇ ਜੀ ਪੰਜਾਹ ਤੋਂ ਉੱਥੇ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ ਜੀ, ਜਿਹਦੇ ਵਿੱਚੋਂ ਕੋਈ ਫਿਫਟੀ ਪਰਸੈਂਟ ਦੇ ਕਰੀਬ ਆਲਮੋਸਟ ਹਾਜ਼ਰੀ ਲੱਗਦੀ ਹੈ ਜੀ। ਹਾਂ, ਔਰ ਕਈ ਇਹੋ ਜਿਹੇ ਵੀ ਸੱਜਣ ਹੁੰਦੇ ਤੁਰੰਤ ਆ ਕੇ ਆਏ ਹੁੰਦੇ ਨੇ, ਕਹਿੰਦੇ ਸਾਡਾ ਅਖੰਡ ਪਾਠ ਸਾਹਿਬ ਰੱਖ ਦਿਓ, ਅਸੀਂ ਲੰਗਰ ਭੇਟਾ ਦੀ ਵੀ ਦੇ ਦਿੰਦੇ ਹਾਂ। ਕੋਈ ਪੂੜੀਆਂ ਛੋਲਿਆਂ ਦੀ ਸੇਵਾ ਕਰ ਦਿੰਦਾ, ਕੋਈ ਮਿੱਠੇ ਲੰਗਰ ਦੀ ਸੇਵਾ ਕਰ ਜਾਂਦਾ, ਉਹਨਾਂ ਦੀ ਸ਼ਰਧਾ ਦੇ ਮੁਤਾਬਕ ਰੱਖੇ ਜਾਂਦੇ ਸੀ ਜੀ। ਹਾਂਜੀ।
ਉਹ ਤਾਂ ਹੋ ਗਏ ਨਾ।
ਹਾਂਜੀ।
ਜਿਹੜੇ ਬੁੱਕ ਕਰਾਇਆ ਬਾਈ ਟੈਲੀਫੋਨ, ਆਂਦੇ ਵੀ ਨਹੀਂ ਹੈ, ਉਹਨਾਂ ਲੋਕਾਂ ਨੂੰ ਥੋੜ੍ਹੀ ਖਲੋਤੀ ਹੋਈ ਉਹਨਾਂ ਦੇ ਜਿਹੜੇ ਆਂਦੇ ਨਹੀਂ ਹੈ,
ਹਾਂਜੀ, ਉਹਦੇ ਹਾਂਜੀ ਨਹੀਂ ਆਉਂਦੇ, ਉਹਨਾਂ ਨੂੰ ਫਿਰ ਹੁਕਮਨਾਮੇ ਜਿਹੜੇ ਆਪਣੇ ਬਾਈ ਪੋਸਟ ਭੇਜੇ ਜਾਂਦੇ ਸੀ ਜੀ।
ਪਾਠ ਨਹੀਂ ਰੱਖੇ ਜਾਂਦੇ।
ਨਹੀਂ, ਉਹਦੇ ਬਾਰੇ ਕਹਿ ਨਹੀਂ ਸਕਦੇ ਜੀ, ਜੋ ਉੱਥੋਂ ਦੇ ਸਿਸਟਮ ਇਹ ਮੇਰੇ ਨੋਟਿਸ ਵਿੱਚ ਬਈ ਪਾਠ ਨਹੀਂ ਰੱਖੇ, ਇਹਦੇ ਬਾਰੇ ਮੈਂ ਕੋਈ ਨਹੀਂ ਜਾਣਦਾ, ਪਰ ਜਿਹੜੇ ਐਕਚੁਅਲੀ ਆਪਣੇ ਪਾਠ ਰੱਖੇ ਜਾਂਦੇ ਉਹਨਾਂ ਦੇ ਹੁਕਮਨਾਮੇ ਤੇ ਉਹ ਬਾਈ ਪੋਸਟ ਉਹਨਾਂ ਨੂੰ ਜ਼ਰੂਰ ਜਾਂਦੇ ਸੀ ਜੀ।
ਤੁਸੀਂ ਕਿਸ ਚੀਜ਼ ਬਾਰੇ ਇੱਥੇ ਆਏ ਹੋ? ਪਾਠ ਨਹੀਂ ਰੱਖੇ ਜਾਂਦੇ, ਪੈਸੇ ਲੈ ਕੇ ਪਾਠ ਨਹੀਂ ਰੱਖਦੇ, ਮਤਲਬ ਤੁਸੀਂ ਆਣਾ ਕਹਿ ਕਹਿਣਾ
ਪੈਸੇ ਲੈ ਕੇ ਹੀ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਜੀ।
ਨਹੀਂ, ਹੁਣ ਤੁਸੀਂ ਕਿਸ ਪਰਪਸ ਲਈ ਇੱਥੇ ਆਏ ਹੋ?
ਮੈਂ ਤੇ ਸਿਰਫ ਜਥੇਦਾਰ ਸਾਹਿਬ ਦੀ ਕਲੈਰੀਫਿਕੇਸ਼ਨ ਦੇ ਲਈ ਆਇਆ ਕਿ ਵੀ ਉਹਨਾਂ ਦਾ ਇਹਦੇ 'ਚ ਕੋਈ ਰੋਲ ਨਹੀਂ ਹੈ। ਉਹਨਾਂ ਦਾ ਜਿਹੜਾ ਜਥੇਦਾਰ ਸਾਹਿਬ ਦਾ ਰੋਲ ਹੈ, ਉੱਪਰ ਧਾਰਮਿਕ ਜਿਹੜੀ ਕੰਮ ਹੈਗੇ ਨਾ, ਜਿਹੜੀ ਪੂਜਾ ਪਾਠ ਹੈ, ਉਹਦੇ ਵਿੱਚ ਮਤਲਬ ਉਹ ਚੱਲਦਾ ਤੇ ਉਹ ਆਪਣੀ ਰਿਕਮੈਂਡੇਸ਼ਨ ਦੇ ਸਕਦੇ ਨੇ, ਬਾਕੀ ਆਫਿਸ ਦੀ ਕਾਰਵਾਈ ਹੈ, ਇਹਦੇ 'ਚ ਉਹਨਾਂ ਦਾ ਕੋਈ ਰੋਲ ਨਹੀਂ ਹੈਗਾ ਜੀ।
ਪਾਠ ਰਖਾਣੇ ਦਾ ਕੋਈ ਰੋਲ ਨਹੀਂ ਹੈ ਉਹਨਾਂ ਦਾ ਕੋਈ।
ਨਹੀਂ, ਪਾਠ ਰਖਾਣੀ 'ਚ ਉਹਨਾਂ ਦਾ ਕੋਈ ਡਿਊਟੀਆਂ ਆਫਿਸ ਵੱਲੋਂ ਹੀ ਲੱਗਦੀਆਂ ਹਨ ਜੀ।
ਤੁਸੀਂ ਕੀ ਚਾਹੁੰਦੇ
ਮੈਂ ਤਾਂ ਇਹ ਚਾਹੁੰਦਾ ਕਿ ਵੀ ਜਥੇਦਾਰ ਸਾਹਿਬ ਬਿਲਕੁਲ ਕਲੀਅਰ ਹੈਗੇ, ਉਹਨਾਂ ਤੇ ਕੋਈ ਕਿਸੇ ਪ੍ਰਕਾਰ ਦਾ ਐਲੀਗੇਸ਼ਨ ਨਹੀਂ ਹੈ ਜੀ।
ਮੌਜੂਦਾ ਨੇ?
ਹਾਂ, ਮੌਜੂਦਾ ਜੀ, ਉਹ ਦੋ ਹਜ਼ਾਰ ਦੀ ਸੇਵਾ ਕਰ ਰਹੇ ਜੀ।
ਅੱਛਾ, ਡੀ.ਪੀ. ਸਿੰਘ ਜੀ, ਇਹ ਸੀਈਓ
ਚੀਫ ਐਗਜ਼ੀਕਿਊਟਿਵ ਆਫੀਸਰ।
ਉਹ ਮੈਂ ਤੁਹਾਡੇ ਕੋਲ ਮੰਨ ਗਿਆ, ਪਰ ਗੁਰਦੁਆਰਿਆਂ ਦੇ ਸੀਈਓ ਜਾਂ ਕਮੇਟੀਆਂ ਦੇ ਸੀਈਓ ਕਿਵੇਂ ਹੋ ਗਏ? ਪ੍ਰਬੰਧਕ ਹੁੰਦੇ ਸੀ ਜਾਂ ਪ੍ਰਧਾਨ ਹੁੰਦੇ ਸੀ, ਜਥੇਦਾਰ ਹੁੰਦੇ ਸੀ।
ਹਾਂਜੀ।
ਇਹ ਇਹ ਸੀਈਓ ਮਤਲਬ ਕਿਸ ਤਰੀਕੇ ਦੇ ਨਾਲ ਬਣਾਇਆ?
ਜਿਸ ਤਰੀਕੇ ਨਾਲ ਦੂਜੇ ਆਰਗੇਨਾਈਜੇਸ਼ਨ, ਵੱਡੀਆਂ ਕੰਪਨੀਆਂ ਹੈਗੀਆਂ, ਇੱਕ ਤਰ੍ਹਾਂ ਦਾ ਇਹ ਟਰਸਟ ਹੈਗਾ ਜੀ, ਉਹਦੇ ਲਈ ਇਹਨਾਂ ਨੂੰ ਸੁਪਰਡੈਂਟੈਂਟ ਜਾਂ ਸੀਈਓ ਦਾ ਉੱਥੇ ਡੈਜ਼ਿਗਨੇਸ਼ਨ ਦਿੱਤਾ ਹੋਇਆ ਜੀ। ਮਹਾਰਾਸ਼ਟਰ ਐਕਟ 'ਚ ਉੱਨੀ ਸੌ ਚੁਰੰਜਾ 'ਚ ਲਿਖਿਆ ਹੋਇਆ ਜੀ। ਹਾਂਜੀ।
ਕਿਤੇ ਹੋਰ ਵੀ ਇਹ ਚੀਜ਼ ਤੁਹਾਨੂੰ ਪਤਾ ਚੱਲੀ ਹੈਗੀ ਕਿ ਹਜ਼ੂਰ ਸਾਹਿਬ ਤੋਂ ਇਲਾਵਾ ਕਿਤੇ ਹੋਰ ਵੀ ਤੁਹਾਨੂੰ ਪਤਾ ਲੱਗਿਆ ਵੀ ਇੱਦਾਂ ਜਿਵੇਂ ਅਖੰਡ ਪਾਠ ਸਾਹਿਬ ਦੇ ਨਾਮ ਤੇ
ਨਹੀਂ ਜੀ, ਨਹੀਂ। ਧੰਨਵਾਦ ਤਹਿ ਦਿਲੋਂ ਆਏ ਸਾਰੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ। ਔਰ ਮੇਰੀ ਬੇਨਤੀ ਹੈ, ਕਿਉਂਕਿ ਇਹ ਗੁਰੂ ਘਰ ਹੈਗਾ, ਅਸੀਂ ਸੱਚੀ ਸੁੱਚੀ ਸੇਵਾ ਕਰਨ ਲਈ ਬਿਲਕੁਲ ਤਤਪਰ ਹੈਗੇ ਹਾਂ ਤੇ ਜਥੇਦਾਰ ਸਾਹਿਬ ਦੀ ਜਿੰਨੀ ਸਿਫਤ ਕਰੋ ਉਨੀ ਥੋੜ੍ਹੀ ਹੈ ਬਾਬਾ ਕੁਲਵੰਤ ਸਿੰਘ ਦੀ, ਕਿਉਂਕਿ ਸੱਤ ਸਾਲ ਪੰਜ ਮਹੀਨੇ ਉਹਨਾਂ ਨੂੰ ਮੈਂ ਪਹਿਲਾਂ ਦੇਖਿਆ, ਉਸ ਤੋਂ ਬਾਅਦ ਵੀ ਜਾਂਦਾ ਰਿਹਾ ਤੇ ਫਿਰ ਓ ਐਸ ਡੀ ਦੇ ਤੌਰ 'ਤੇ ਵੀ ਕੰਮ ਕੀਤਾ। ਉਹਨਾਂ ਵਰਗੀ ਸੇਵਾ ਜੋ ਕਠਿਨ ਹੈ ਕਰਨੀ, ਕਿਸੇ ਲਈ ਹੋਰ ਬਹੁਤ ਮੁਸ਼ਕਲ ਹੈ।